ਹਾਜ਼ਰ ਵਿੱਚ ਇੱਥੇ ਆਪਾਂ ਹਾਜ਼ਰ ਨਾਜ਼ਰ ਬੈਠੇ ਆ, ਇਹ ਵੀ ਆਪਾਂ ਸਫਲ ਆਪਣਾ ਜਿਹੜਾ ਸਫਲ। ਤੇ ਵੈਸੇ ਵੀ ਵਿਦਵਾਨ ਨੇ ਕਹਿੰਦੇ ਜਿਹੜੀਆਂ ਕੌਮਾਂ ਨੂੰ ਆਪਣਾ ਗੁਰੂ ਪੀਰ ਮੰਨਦੇ ਆ, ਹੁਣ ਉਹਨਾਂ ਦੇ ਲਈ ਜੰਗ ਦਾ ਮੈਦਾਨ ਵੀ ਕਰਦਾ ਹੈ। ਸੋ ਇਹਨੂੰ ਬਾਣੀ ਪੜ੍ਹਦਾ ਇੱਕ ਬਰੋਬਰ ਮੰਨੀ ਜਾਂਦੀ। ਵਿਦਿਆ ਦੀ ਬਖਸ਼ਿਸ਼ ਮਾਰਨ ਨੇ ਕੀਤੀ। ਸਮਾਂ ਵੈਸੇ ਵੀ ਵਧੇਰਾ ਹੋ ਚੁੱਕਾ ਹੈ। ਅਸੀਂ ਸਵੇਰ ਦੇ ਵਿੱਚ ਸੀ, ਹੁਣ ਆਪਦੇ ਸਨਮੁਖ ਹਾਜ਼ਰੀ ਭਰਨੀ ਹੈ। ਸੋ ਮੈਂ ਬੇਨਤੀ ਕਰਦਾ ਵੀ ਜਿੱਥੇ ਤੱਕ ਆਵਾਜ਼ ਜਾਂਦੀ ਹੈ, ਲਗਭਗ ਰਿਸ਼ਤੇਦਾਰ ਤਾਂ ਸਾਰੇ ਆ ਰਹੇ ਨੇ, ਨਗਰ ਨਿਵਾਸੀ ਦੇ ਚਰਨਾਂ ਵਿੱਚ ਵੀ ਬੇਨਤੀ ਹੈ ਵੀ ਜਿੱਥੇ ਤੱਕ ਆਵਾਜ਼ ਜਾਂਦੀ, ਆਓ ਰਲ ਮਿਲ ਕੇ ਆਪਾਂ ਹਾਜ਼ਰੀ ਭਰ ਕੇ ਕੁਝ ਸਮਾਂ ਸ਼ਸਤਰ ਵਿਦਿਆ ਦੇ ਲਾਹਾ ਪ੍ਰਾਪਤ ਕਰੀਏ। ਇਹ ਸ਼ਸਤਰ ਵਿਦਿਆ ਦੇ ਜੌਹਰ ਤਾਂ ਦਸ਼ਮੇਸ਼ ਪਿਤਾ ਮਹਾਰਾਜ ਨੇ ਆਪਣੇ ਖਾਲਸੇ ਨੂੰ ਬਖਸ਼ਿਸ਼ ਕੀਤੇ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਦੋ ਤਲਵਾਰਾਂ ਪਹਿਨ ਕੇ ਸਾਡੀ ਕੌਮ ਵਿੱਚ ਭਗਤੀ ਦੇ ਨਾਲ ਸ਼ਕਤੀ ਲਿਆਂਦੀ। ਉੱਥੇ ਗੁਰੂ ਗੋਬਿੰਦ ਸਾਹਿਬ ਜੀ ਮਾਨ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੁਕਮ ਕਰ ਦਿੱਤਾ ਸੀ ਵੀ ਜਿਹੜਾ ਗੁਰੂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਵੇਗਾ, ਉਹ ਹਾਥੀ ਲੈ ਕੇ ਆਵੇ, ਘੋੜੇ ਲੈ ਕੇ ਆਵੇ, ਵਧੀਆ ਵਧੀਆ ਸ਼ਸਤਰ ਗੁਰੂ ਨੂੰ ਭੇਟਾ ਕਰਨੇ, ਆਪਣੀਆਂ ਜਵਾਨੀਆਂ ਗੁਰੂ ਨੂੰ ਭੇਟਾ ਕਰਨੀਆਂ। ਉਸੇ ਦਿਨ ਤੋਂ ਸਾਡੇ ਧਰਮ ਵਿੱਚ ਸ਼ਸਤਰ ਵਿਦਿਆ ਦਾ ਇੱਕ ਅੰਗ ਬਣ ਗਿਆ। ਜਦੋਂ ਖਾਲਸਾ ਪੰਥ ਦੀ ਸਥਾਪਨਾ ਕੀਤੀ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ, ਮਾਨ ਨੇ ਪੰਜ ਕਕਾਰ ਬਣਾਏ ਨੇ ਤੇ ਪੰਜਾਂ ਕਕਾਰਾਂ ਵਿੱਚ ਪੰਜਵਾਂ ਕਕਾਰ ਲਾਜ਼ਮੀ ਕਿਰਪਾਨ ਕਰ ਦਿੱਤਾ ਤੇ ਬਚਨ ਕੀਤਾ, ਕਿਰਪਾਨ ਪਾਨ ਧਾਰੇ ਕਰੋੜ ਪਾਪ ਟਾਰਿਆਂ ਨੂੰ, ਤੇ ਕਿਰਪਾਨ ਨਾਲ ਅੰਗ ਬਣਾਇਆ ਗਿਆ। ਤੇ ਬੱਤੀ ਨਾਮ ਹਿੰਦੂ ਧਰਮ ਦੇ, ਅਠਾਰਾਂ ਨੇ, ਅਠਾਰਾਂ ਉਪਪੁਰਾਣ ਨੇ, ਛੇ ਸ਼ਾਸਤਰ ਨੇ, ਸਤਾਈ ਸਿਮਰਤੀਆਂ ਨੇ, ਬਵੰਜਾ ਉਪਨਿਸ਼ਦ ਨੇ, ਚਾਰ ਵੇਦ ਨੇ। ਉਹਨਾਂ ਸਾਰਿਆਂ ਵਿੱਚ ਕਿਸੇ ਨੇ ਕੁਛ ਲਿਖਿਆ, ਕਿਸੇ ਨੇ ਕੁਛ ਲਿਖਿਆ ਏ। ਜਿਹੜੇ ਅਠਾਰਾਂ ਪੁਰਾਣਾਂ ਦੀ ਗੱਲ ਕਰਦੇ ਉਹਨਾਂ ਵਿੱਚ ਭਗਵ ਭਗਵਤ ਪੁਰਾਣ ਹੈ, ਭਵਿੱਖਤ ਪੁਰਾਣ ਹੈ, ਮਾਰਕੰਡੇ ਪੁਰਾਣ ਹੈ, ਵੱਖ-ਵੱਖ ਪੁਰਾਣ ਨੇ। ਸਾਰੇ ਪੁਰਾਣਾਂ ਵਿੱਚ ਆਪਣਾ ਆਪਣਾ ਜ਼ਿਕਰ ਕੀਤਾ, ਕਿਸੇ ਨੇ ਕੋਈ ਪੁਰਾਣ ਨਹੀਂ ਲਿਖਿਆ। ਮਨ ਨੇ ਇਹਨਾਂ ਸ਼ਸਤਰਾਂ ਨੂੰ ਵਡਿਆਇਆ, ਮਨ ਨੇ ਲਿਖ ਦਿੱਤਾ ਇੱਕ ਸ੍ਰੀ ਸ਼ਸਤਰ ਨਾਮ ਮਾਲਾ ਪੁਰਾਣ ਲਿਖਿਆ। ਤੇ ਗੁਰੂ ਗੋਬਿੰਦ ਸਿੰਘ ਜੀ ਮਨ ਨੇ ਸ਼ਸਤਰਾਂ ਦਾ ਪੁਰਾਣ ਲਿਖਿਆ ਤੇ ਬੱਤੀ ਨਾਮ ਕਿਰਪਾਨ ਦੇ ਉਸ ਸ਼ਸਤਰ ਨਾਮ ਮਾਲਾ ਬਾਣੀ ਵਿੱਚ ਲਿਖੇ ਗਏ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਆਓ ਰਲ ਮਿਲ ਕੇ ਆਪਾਂ ਸ਼ਸਤਰ ਵਿਦਿਆ ਦੇ ਅਭਿਆਸ ਦਾ ਆਨੰਦ ਲੈ ਸਕੀਏ। ਵੀਰਾਂ ਨੂੰ ਬੇਨਤੀ ਸੀ, ਪਰਸੋਂ ਨੂੰ ਸਮੇਂ ਸਿਰ ਪਹੁੰਚਣ ਦਾ ਹੁਕਮ ਹੋਇਆ ਹੈ। ਬਾਕੀ ਉਹ ਰਹਿੰਦੀ ਬੇਨਤੀ ਆਪਾਂ ਆਖਰ ਤੇ ਕਰ ਦੇਵਾਂਗੇ। ਆਓ ਰਲ ਮਿਲ ਕੇ। ਸੋ ਪਰਸੋਂ ਸਵੇਰ ਨੂੰ ਕਹਿੰਦੇ ਅੱਠ ਵਜੇ ਉੱਥੇ ਲਾਜ਼ਮੀ ਤੌਰ ਤੇ ਪਹੁੰਚਣਾ ਹੈ, ਵੀ ਸਮਾਂ ਲੇਟ ਨਹੀਂ ਕਰਨਾ। ਅਗਰ ਕਿਸੇ ਨੇ ਕੱਲ੍ਹ ਨੂੰ ਹੀ ਜਾਣਾ ਹੈ, ਉੱਥੇ ਕਮਰੇ ਬੁੱਕ ਕਰਵਾ ਦਿੱਤੇ ਗਏ ਨੇ। ਉਹ ਕਹਿੰਦੇ ਕੱਲ੍ਹ ਵੀ ਤੁਸੀਂ ਉੱਥੇ ਪਹੁੰਚ ਸਕਦੇ, ਕਮਰੇ ਬਕਾਇਦਾ ਬੁੱਕ ਕਰਾਏ ਹੋਏ ਨੇ। ਸੋ ਸਾਰੇ ਸਕੇ ਸੰਬੰਧੀ ਰਿਸ਼ਤੇਦਾਰਾਂ ਨੂੰ ਬੇਨਤੀ ਹੈ ਵੀ ਪਰਸੋਂ ਨੂੰ ਸਮੇਂ ਸਿਰ ਅੱਠ ਵਜੇ ਪਹੁੰਚਣਾ ਹੈ। ਸੋ ਸ਼ਾਸਤਰ ਵਿਦਿਆ ਅਭਿਆਸ ਮਿਊਜ਼ਿਕ ਰੈਡੀ ਹੈ ਜੀ?
ਸ਼੍ਰੀ ਗੁਰੂ ਗੋਬਿੰਦ ਸਿੰਘ ਹਾਥ ਜੋਰ ਜੋਰ ਕਹੂੰ, ਆਪ ਕੇ ਬਚਨ ਕੀ ਪ੍ਰਤੀਤ ਕੌਣ ਮਾਨੇਗੋ। ਰਾਜ ਕਰੇਗਾ ਖਾਲਸਾ, ਆਕੀ ਰਹਿ ਨਹੀਂ ਕੋ, ਖੁਆਰ ਹੋਏ ਮਿਲेंगे बचे ਸਰ ਨਹੀਂ ਪਛਾਨੇ ਕੋ। ਸੋ तो सब ठीक है नजीक अब आई बात चिड़ियों से बाज में तड़ाऊं साथ खाने को। पंथ की रखो तो ग्रंथ की रहेगी नाथ, राखो जो ना पंथ की तो ग्रंथ कौन मानेगो। करे आवे निहाल हो जावे। ਸਤਿ ਸ੍ਰੀ ਅਕਾਲ।
ਆਪਣੇ ਦੀ ਬਹੁਤ ਘਾਟ ਹੈ। ਇਹੋ ਜਿਹੇ ਹਾਲਾਤਾਂ 'ਚ ਲੜਨਾ ਤਾਂ ਮੂਰਖਤਾ ਹੀ ਹੋਊ। ਆਪਾਂ ਨੂੰ ਕਿਲ੍ਹਾ ਖਾਲੀ ਕਰ ਦੇਣਾ ਚਾਹੀਦਾ।
ਗਿਣਤੀ ਗਿੱਦੜਾਂ ਤੇ ਕਾਇਰਾਂ ਦੀ ਹੁੰਦੀ ਹੈ, ਸ਼ੇਰਾਂ ਦੀ ਨਹੀਂ। ਨਾਲੇ ਆਪਣਾ ਇੱਕੋ ਹੀ ਅਸੂਲ ਹੋਣਾ ਚਾਹੀਦਾ, ਜੇ ਵੈਰੀ ਘਰੇ ਚੱਲ ਕੇ ਆਵੇ ਤਾਂ ਉਹਨੂੰ ਪਿਆਰ ਦਿਓ, ਤੇ ਜੇ ਕਿਤੇ ਜੰਗ ਦੇ ਮੈਦਾਨ 'ਚ ਟੱਕਰੇ ਤਾਂ ਉਹਨੂੰ ਪਾੜ ਦਿਓ।
ਵਾਹਿਗੁਰੂ। ਆਵਾਜ਼ ਬਰਾਬਰ ਕਰ ਦਿਓ ਦੋਨੇ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀਆਂ ਦੀ ਵੱਲੋਂ ਗੱਤਕਾ ਹੋਇਆ ਸੋ ਪਰਿਵਾਰ ਨੂੰ ਸੋਲ ਕਰਦੇ ਗੱਤਕੇ ਦੇ ਹਾਜ਼ਰੀ ਲਵਾਈ ਹੈ। ਸੋ ਆਪ ਜੀ ਨੇ ਗੱਤਕੇ ਦੇ ਕਰ ਰਹੇ ਹੋ। ਵਾਹਿਗੁਰੂ ਜੀ ਗੁੱਜ ਕੇ ਜਰਾ ਗੱਲ ਸ਼ਾਬਾਸ਼ ਬੇਟੀ ਨਾ, ਸ਼ਾਬਾਸ਼ ਸ਼ਾਬਾਸ਼, ਗੁੱਡ ਗੁੱਡ, ਸ਼ਾਬਾਸ਼, ਗੁੱਜ ਕੇ ਜਰਾ।
ਵਾਹ ਜੀ ਵਾਹ, ਫਤਿਹ ਕਰੋ, ਫਤਿਹ ਕਰੋ, ਫਤਿਹ ਕਰੋ। ਸ਼ਾਬਾਸ਼, ਆਓ ਬਜਰੰਗੀ, ਖਿੱਚ ਕੇ ਜਰਾ। ਸ਼ਾਬਾਸ਼, ਸ਼ਾਬਾਸ਼ ਯੋਧਿਓ। ਵਾਹ ਜੀ ਵਾਹ। ਖੰਡੇ ਖੜੇ ਤਲਵਰ ਤੀਰ, ਸੈਫ ਸਰੋਹੀ ਸੈਫਤੀ, ਕਦਮ ਹਮਾਰੇ ਪੀਰ, ਤੀਰ ਤੁਹੀ ਸੈਂਤੀ ਤੁਹੀ, ਤੁਹੀ ਤਬਲ ਤਲਵਾਰ, ਨਾਮ ਤੇ ਹਰ ਜੋ ਜਪੈ ਕਹੇ ਤਕੋ ਪਾਰ। ਆਪ ਜੀ ਸ਼ਾਸਤਰਾਂ ਦੇ ਦਰਸ਼ਨ ਕਰ ਰਹੇ ਹੋ ਤੇ ਜਿੱਥੇ ਜਿੱਥੇ ਸ਼ਾਸਤਰਾਂ ਨੂੰ ਪੈਂਤਰੇ ਦੇ ਰੂਪ ਵਿੱਚ ਨਮਸਕਾਰ ਕਰ ਰਹੇ ਨੇ। ਜਰਾ ਗੱਲ ਖਿੱਚ ਕੇ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਸ਼ਾਬਾਸ਼। ਜਥੇਦਾਰ ਸਾਹਿਬ ਆਈ ਵੀ ਪੰਜੀ ਸਾਹਿਬ। ਵਾਹ ਜੀ ਵਾਹ। ਘੁਮਾਈ ਜਾ ਰਹੀ ਹੈ ਕਿਰਪਾਨ ਧਾਰੀ ਜਾ ਰਹੀ ਬਚਨਿਆ ਮਹਾਰਾਜ, ਕਰੋੜਾਂ ਪਾਪ ਕੱਟੇ ਸ਼ਾਸਤਰ ਵਿੱਦਿਆ ਦੇ ਦਰਸ਼ਨ ਕਰ ਰਹੇ ਹੋ। ਗੱਤਕਾ ਗੁਤਕਾ ਗੁਤਕਾ ਘੁਮਾਇਆ ਜਾ ਰਿਹਾ ਜੀ ਵੱਲੋਂ ਉੱਥੋਂ ਬਦਲ ਵਾਲੇ ਆਪ ਹੋਆ ਗੱਤਕਾ। ਵਾਹ ਜੀ, ਮੇਰੀ ਸਤੇਰੀਆ ਖਿੱਚ ਕੇ। ਵਾਹ ਜੀ ਵਾਹ। ਚੱਲ ਵੀ ਚੱਲ, ਆਇਆ ਜੋਦੇ।
ਸ਼ਾਬਾਸ਼ ਸ਼ਾਬਾਸ਼ ਗੁਰ, ਵਾਹ ਵਾਹ ਜੀ ਵਾਹ। ਬੜੀ ਛੋਟੀ ਫਾਈਟ ਯਾਰ ਤੇ ਵੀਰ ਸਿੰਘ ਕਰ ਕਰ ਕਰ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਉਹ ਆ ਗਿਆ ਇਸ ਨੇ ਹਾਜ਼ਰੀ ਕਰਦੇ ਹੈਗੇ ਫਿਰ। ਜੀ ਵਾਹ, ਵਾਹ ਜੀ ਵਾਹ, ਆਹ ਕੀ ਬਾਤ ਹੈ, ਕੀ ਬਾਤ। ਲੱਗੀ ਨਹੀਂ ਹਲੇ ਕਿਸੇ ਦੇ ਵੀ। ਵਾਹ ਜੀ ਵਾਹ। ਹੈਗੇ। ਹਾਂ। ਵਾਹ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਵਾਹ ਜੀ ਵਾਹ। ਆਓ ਜੀ, ਸੁੱਖਾ ਸੁੱਖਾ। ਵਾਹ, ਉਹ ਕਟਾਰੀਆ। ਫਤਿਹ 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 ਫਤਿਹ। ਵਾਹ ਜੀ। ਚੱਲ ਵੀ ਉਹ ਤੇਗਾ ਲੈ ਕੇ। ਸ਼ਾਬਾਸ਼, ਬਚ ਗਏ। ਵਾਹ ਜੀ ਵਾਹ। ਜਿੰਨੇ ਵੀ ਆਪਣੀ ਸ਼ਾਸਤਰਾਂ ਦੇ ਦਰਸ਼ਨ ਕਰ ਰਹੇ ਹੋ, ਸੋ ਪੁਰਾਤਨ ਸ਼ਾਸਤਰਾਂ ਦੇ ਕੋਈ ਵੀ ਸਟੰਟਬਾਜ਼ੀ ਦੀ ਜਾਂ ਹੋਰ ਕਿਸੇ।